ਵਿੱਚ ਪਿਛਲੇ ਸਮੇਂ ਦੇ ਵਿੱਚ ਚਾਰ ਪੱਧਰ ਨੇ ਜਿਨ੍ਹਾਂ ਤੇ ਸਰਗਰਮੀ ਰਹੀ। ਇੱਕ ਸਰਗਰਮੀ ਰਹੀ ਬਿਲਕੁਲ ਨਿਸ਼ਕਾਮ ਰਹਿ ਕੇ ਗੁਰੂ ਖਾਲਸਾ ਪੰਥ ਦੇ ਮਸਲਿਆਂ ਲਈ ਸੰਘਰਸ਼ ਕਰਨ ਦੀ, ਉਹ ਜਿਹੜੇ ਸ਼ਹਾਦਤਾਂ ਦੇ ਮਰਤਬੇ ਤੱਕ ਪਹੁੰਚੇ। ਇੱਕ ਉਸ ਪ੍ਰਕਾਰ ਦੀ ਸਰਗਰਮੀ ਰਹੀ ਕਿ ਆਜ਼ਾਦੀ ਦੀ ਲੜਾਈ ਲੜਨੀ ਆ, ਪਰ ਜੇ ਅਹੁਦਾ ਮਿਲਦਾ ਹੋਵੇ ਤਾਂ ਉਹ ਵੀ ਮੰਨਣਾ। ਇਹ ਕੋਈ ਮਾੜੀ ਗੱਲ ਨਹੀਂ ਹੈ, ਬਟ ਇਹ ਇੱਕ ਵੰਨਗੀ ਵੱਖਰੀ ਹੈ। ਖਾੜਕੂ ਮੂਵਮੈਂਟ ਦੇ ਵਿੱਚ ਇੱਕ ਉਹ ਸੀਗੇ ਜਿਨ੍ਹਾਂ ਨੇ ਬਿਲਕੁਲ ਕੋਈ ਉਹਨਾਂ ਨੂੰ ਅਹੁਦਿਆਂ ਦੀਆਂ, ਐਮਪੀ, ਐਮਐਲਏ, ਸ਼੍ਰੋਮਣੀ ਕਮੇਟੀ ਦੀਆਂ ਟਿਕਟਾਂ ਮਿਲਦੀਆਂ ਰਹੀਆਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਟਨ ਲਈਆਂ ਨਹੀਂ, ਕਿਉਂਕਿ ਉਹਨਾਂ ਦਾ ਆਦਰਸ਼ ਨਿਸ਼ਕਾਮ ਤੇ ਲਾ ਦਾਅਵਾ ਸੰਘਰਸ਼ ਕਰਨ ਦਾ ਰਿਹਾ। ਜਿਸ ਤਰ੍ਹਾਂ ਬੀਬੀ ਜੀ ਹੁਣੀ ਗੱਲ ਕਰਕੇ ਗਏ ਭਾਊ ਸਾਹਿਬ ਦੇ ਪਰਿਵਾਰ ਦੀ। ਪਰ ਕੁਝ ਸ਼ਖਸੀਅਤਾਂ ਸੀਗੀਆਂ ਜਿਨ੍ਹਾਂ ਦਾ ਨਿਸ਼ਾਨਾ ਆਜ਼ਾਦੀ, ਪਰ ਉਹਦੇ ਵਿੱਚ ਚੱਲਦਿਆਂ ਪੰਥ ਦੇ ਭਲੇ ਦੇ ਪਰਥਾਏ ਜਾਂ ਜੋ ਵੀ ਉਹ ਪੰਥ ਦਾ ਸਵਾਰ ਸਕਣ, ਉਹਦੇ ਲਈ ਜੇ ਕੋਈ ਅਹੁਦਾ ਮਿਲੇ ਉਹਨੂੰ ਉਹ ਨਾ ਨਹੀਂ ਕਰਦੇ ਸੀ। ਇਹ ਇੱਕ ਵੱਖਰੀ ਵੰਨਗੀ। ਇੱਕ ਸਰਗਰਮੀ ਸਾਡੀ ਗੁਰਦੁਆਰਾ ਪ੍ਰਬੰਧ ਨੂੰ ਲੈ ਕੇ ਠੀਕ ਕਰਨ ਦੇ ਲਈ ਸਦਾ ਰਹੀ, ਤੇ ਇੱਕ ਨਿਰੋਲ ਪੰਜਾਬ ਦੀਆਂ ਵੋਟਾਂ ਹੀ ਲੜਨ ਦੀ, ਮੁੱਖ ਮੰਤਰੀ ਦੀ, ਐਮਐਲਏ ਦੀ ਕੁਰਸੀ, ਉਹਨਾਂ ਦਾ ਬਹੁਤੇ ਲੀਡਰਾਂ ਦਾ ਉਸ ਤਰ੍ਹਾਂ ਦਾ ਦਾਅਵਾ ਹੀ ਨਹੀਂ ਰਿਹਾ ਕਦੇ ਵੀ ਆਜ਼ਾਦੀ ਦਾ। ਉਹ ਵੋਟਾਂ ਦੇ ਅੰਦਰ ਹੀ ਆਪਣੇ ਅਹੁਦਿਆਂ ਦੀ ਦੌੜ 'ਚ ਰਹੇ। ਇਹ ਚਾਰ ਵੰਨਗੀਆਂ ਨੇ ਰਹੀਆਂ ਨੇ। ਤੇ ਜਿਸ ਗੱਲ ਦੀ ਦਿੱਕਤ ਰਹੀ ਪਿਛਲੇ ਚਾਲੀ ਸਾਲ ਦੇ ਵਿੱਚ, ਉਹ ਇਹ ਰਹੀ ਵੀ ਇਹ ਚਾਰੇ ਰਾਹ ਬਹੁਤੀ ਵਾਰੀ ਸਾਰੇ ਬੰਦੇ ਵਾਰੀ-ਵਾਰੀ ਕਦੇ ਉਸ ਤੇ ਚਲੇ ਗਏ, ਕਦੇ ਉਹਦੇ ਚਲੇ ਗਏ, ਕਦੇ ਉਹਦੇ ਚਲੇ ਗਏ। ਕਿਸੇ ਨੇ ਚੇਤੰਨ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਦਾ ਮਕਸਦ ਨਹੀਂ ਕੀਤਾ ਹੈ ਤੈਅ ਕਿ ਕਿਸ ਰੂਪ, ਕਿਸ ਰਾਸਤੇ ਤੇ ਜਾਣਾ, ਤੇ ਉਹਦੇ ਕਰਕੇ ਨਤੀਜਾ ਸਾਡੇ ਸਾਹਮਣੇ ਆ। ਇਹਨਾਂ ਚਾਰਾਂ ਹੀ ਫੀਲਡਾਂ ਦੇ ਵਿੱਚ ਕਿਸੇ ਵੀ ਪਾਸੇ ਲੀਡਰਸ਼ਿਪ ਦੇ ਕੋਈ ਸਟਰਕਚਰ ਦਿਸਦੇ ਨਹੀਂ ਹਨ। ਸਭ ਕੁਝ ਖਿਲਰ ਗਿਆ ਹੋਇਆ। ਬੰਦੇ ਜ਼ਰੂਰ ਨੇ, ਕੱਲੇ ਕੱਲੇ ਨੇ, ਬਟ ਜਥੇਬੰਦਕ ਰੂਪ ਇਹਨਾਂ ਚਾਰਾਂ ਹੀ ਫੀਲਡਾਂ 'ਚ ਕਿਤੇ ਨਹੀਂ ਹੈ। ਸੋ ਮੈਂ ਜ਼ਰੂਰ ਇਹ ਬੇਨਤੀ ਕਰੂੰਗਾ ਕਿ ਜਿਹੜੇ ਖਾੜਕੂ ਸੰਘਰਸ਼ ਦੇ ਨਾਲ ਵਾਹ ਵਾਸਤਾ ਸ਼ਖਸੀਅਤਾਂ ਰਹੀਆਂ ਨੇ, ਉਹ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਚ ਨੇ, ਲਗਭਗ ਸਾਰੇ ਸੱਠ ਨੂੰ ਪਾਰ ਨੇ ਹੁਣ। ਮਹਾਰਾਜ ਬਖਸ਼ੇ, ਦਸ ਸਾਲ ਨੇ ਹੋਰ ਸਰਗਰਮੀ ਦੇ, ਸਰੀਰਕ ਤੌਰ ਤੇ ਫਿਰ ਬਹੁਤੀ ਨਹੀਂ ਰਹਿੰਦੀ। ਤੇ ਇਹ ਗੱਲ ਜ਼ਰੂਰ ਇਸ ਸ਼ਖਸੀਅਤਾਂ ਨੂੰ ਵਿਚਾਰਨੀ ਚਾਹੀਦੀ ਕਿ ਇਸ ਸਾਰੇ ਹੀ ਪਿੜਾਂ ਦੇ ਵਿੱਚ ਜਿਹਦੀ ਜਿਹਦੀ ਅੱਜ ਸਮਰੱਥਾ ਜਾਂ ਇੱਛਾ ਹੈ, ਉਸ ਅਨੁਸਾਰ ਆਪਣੇ ਦਸ ਸਾਲ ਪਲਾਨ ਕਰਨ। ਇਹ ਨਾ ਹੋਵੇ ਵੀ ਅੱਜ ਲੋਕ ਸਭਾ ਆਈ, ਉਹਦੇ 'ਚ ਵੀ ਰੋਲ, ਕੱਲ੍ਹ ਨੂੰ ਐਸਜੀਪੀਸੀ ਆ ਗਈ, ਉਹਦੇ ਵਿੱਚ ਵੀ ਤੁਸੀਂ ਕਹੋ, ਕੱਲ੍ਹ ਨੂੰ ਆਜ਼ਾਦੀ ਦਾ ਸੰਘਰਸ਼ ਆਇਆ, ਉਹਦੇ 'ਚ ਵੀ ਤੁਹਾਡਾ ਤੁਸੀਂ ਕਹੋ ਵੀ ਅਸੀਂ ਮੁੱਖ ਹਾਂ। ਸੋ ਇਸ ਤਰ੍ਹਾਂ ਇੱਕ ਲੀਹ ਤੈਅ ਕਰਕੇ ਆਪਣੀ ਭੂਮਿਕਾ ਮੰਨਣੀ ਚਾਹੀਦੀ।